ਤਿੰਨ ਤਰ੍ਹਾਂ ਦੇ ਬੂਟੇ ਜੀ, ਸਿੰਬੋਪੋਗਨ ਨਾਂ ਦੀ ਇੱਕ ਫੈਮਿਲੀ ਆ ਸਿੰਬੋਪੋਗਨ, ਠੀਕ ਹੈ ਨਾ ਜੀ? ਤੇ ਉਹਦੇ ਵਿੱਚ ਗਾਹਾਂ ਤਿੰਨ ਤਿੰਨ ਬੂਟੇ ਨੇ, ਉਸ ਤਿੰਨ ਇਹਦੇ ਵਿੱਚ ਥੱਲੇ ਆਉਂਦੇ ਆ ਲੈਮਨ ਘਾਹ, ਪਾਮਾਰੋਜ਼ਾ ਤੇ ਸਿਟਰੋਨੈਲਾ। ਲੈਮਨ ਘਾਹ ਤਾਂ ਪਤਾ ਜੀ, ਲੈਮਨ ਟੀ ਬਣਦੀ ਆ ਜਿਵੇਂ ਆਪਾਂ ਨੂੰ ਹਨਾ, ਗ੍ਰੀਨ ਟੀ ਦੇ ਇੱਕ ਇਨਗਰੀਡੀਐਂਟ ਆ ਗਿਆ ਹਨਾ, ਅਦਰਕ ਦੇ ਨਾਲ ਲੈਮਨ ਘਾਹ ਪਾ ਲਿਆ, ਸਿੱਧਾ ਵੀ ਯੂਜ਼ ਕੀਤਾ ਜਾ ਸਕਦਾ। ਉਸੇ ਤਰ੍ਹਾਂ ਪਾਮਾਰੋਜ਼ਾ ਆ ਗਿਆ ਇੱਕ ਸਿਟਰੋਨੈਲਾ ਆ ਗਿਆ ਜੀ। ਆ ਤਿੰਨੋਂ ਇੱਕੋ ਫੈਮਿਲੀ ਦੇ ਨੇ। ਅੱਗੇ ਗਾਹਾਂ ਤਿੰਨ ਸਪੀਸੀਜ਼ ਆ ਗਈਆਂ, ਪਾਮਾਰੋਜ਼ਾ, ਲੈਮਨ ਘਾਹ ਤੇ ਸਿਟਰੋਨੈਲਾ ਜੀ। ਇਹ ਤੁਸੀਂ ਪੱਤਾ ਤੋੜ ਕੇ ਦੇਖੋ ਲੈਮਨ ਘਾਹ ਦਾ, ਦੇਖ ਲਓ ਜੀ। ਬਾਕੀ ਆਹ ਦੇਖ ਲਓ ਬਾਬੂ ਜੀ ਆ ਕੇ, ਇਹ ਤਿੰਨੇ ਐਸੈਂਸ਼ੀਅਲ ਆਇਲ ਨੇ, ਇਹਨਾਂ ਚ ਐਸੈਂਸ਼ੀਅਲ ਆਇਲ ਨਿਕਲਦਾ। ਲੈਮਨ ਘਾਹ ਰਗੜ ਕੇ ਦੇਖ।
ਸੁੱਕਾ ਲਾਉਂਗੇ।
ਇਹ ਸਲਿੱਪਾਂ ਲੱਗਦੀਆਂ ਜੀ, ਰੂਟ ਸਲਿੱਪ ਲੱਗਦੀਆਂ ਇਹਦੀਆਂ, ਥੱਲੋਂ ਰੂਟ ਸਲਿੱਪ ਕੱਢ ਕੇ ਦੇ ਦਿੰਦੇ ਆ। ਇਹਦਾ ਬੜਾ ਜੀ 7-7 ਫੁੱਟ ਹੋ ਜਾਂਦਾ, ਇਹਦਾ ਬੜੀ ਫਲਾਵਰਿੰਗ ਆਉਂਦੀ ਆ, ਬੜਾ ਢੀਠ ਬੂਟਾ ਇਹ। 2-2 ਸਾਲ, 3-3 ਸਾਲ ਚੱਲਦਾ ਰਹਿੰਦਾ।
ਕਾਹੀ ਵਰਗਾ ਕੰਮ ਹੋ ਗਿਆ।
ਇਹ ਪਾਮਾਰੋਜ਼ਾ ਜੀ। ਇੱਕੋ ਫੈਮਿਲੀ ਦੇ ਤਿੰਨ ਬੂਟੇ ਹੈ ਜੀ, ਅੱਗੇ ਮੈਂ ਦੱਸਦਾ ਉਹਨਾਂ ਬਾਰੇ। ਜਿਹੜਾ ਜੀ ਪਾਮਾਰੋਜ਼ਾ ਹੈਗਾ, ਇਹਨਾਂ ਸਾਰਿਆਂ ਦੇ ਵਿੱਚ ਐਸੈਂਸ਼ੀਅਲ ਆਇਲ ਹੁੰਦਾ। ਐਸੈਂਸ਼ੀਅਲ ਆਇਲ ਮਤਲਬ ਵੀ ਤੇਲ ਹੁੰਦਾ 0.5 ਤੋਂ ਲੈ ਕੇ 1% ਤੱਕ। ਮਤਲਬ ਹੋਇਆ ਜੇ 100 ਕਿਲੋ ਆਪਾਂ ਘਾਹ ਤੋੜਿਆ, 0.5 ਹੋਇਆ ਅੱਧਾ ਕਿਲੋ ਆਹੀ ਹੋਣਾ ਜੀ, 1% ਹੋਇਆ 1 ਕਿਲੋ, 1 ਲੀਟਰ ਕਹਿ ਲਓ, 1 ਕਿਲੋ ਕਹਿ ਲਓ, ਉਹਦੀ ਮਾਪਣ ਦਾ 1% ਦੇ ਵਿੱਚ। ਹੁਣ ਤਿੰਨੋਂ ਫੈਮਿਲੀ ਸੇਮ ਹੈ। ਜਿਵੇਂ ਹੁਣ ਲੈਮਨ ਘਾਹ ਤਾਂ ਯੂਜ਼ ਹੋ ਗਿਆ ਲੈਮਨ ਟੀ, ਗ੍ਰੀਨ ਟੀ ਦੇ ਵਿੱਚ, ਸਿਟਰੋਨੈਲਾ ਹੋ ਗਿਆ, ਉਹਨਾਂ ਇੰਡਸਟਰੀ ਦੇ ਵਿੱਚ ਯੂਜ਼ ਹੁੰਦਾ ਜਿੱਥੇ ਮੰਨ ਲਓ ਥੋੜਾ ਜਿਹਾ ਕੋਈ ਮੱਖੀ ਮੱਛਰ ਨੂੰ ਭਜਾਉਣਾ ਹੋਵੇ, ਕਿੱਲ ਨਹੀਂ ਕਰਦੇ ਆਪਾਂ, ਕਿੱਲ ਨਹੀਂ ਕਰਨਾ, ਭਜਾਉਣ ਵਾਲੇ ਰਿਪੈਲੈਂਟ ਟਾਈਪ ਉੱਥੇ ਯੂਜ਼ ਹੁੰਦਾ ਉਹ। ਤੇ ਜਿਹੜਾ ਪਾਮਾਰੋਜ਼ਾ ਹੈਗਾ, ਇਹ ਸੈਂਟਿਕ ਇੰਡਸਟਰੀ ਹੋ ਗਈਆਂ, ਸੈਂਟ ਵਾਲੀਆਂ ਇੰਡਸਟਰੀ ਹੋ ਗਈਆਂ, ਫਿਰ ਉਹੀ ਸਾਬਣ ਵਾਲੀਆਂ ਹੋ ਗਈਆਂ, ਪਰਫਿਊਮਰੀ ਹੋ ਗਈਆਂ, ਸ਼ੈਂਪੂ ਬੇਸਡ ਹੋ ਗਈਆਂ। ਐਸੈਂਸ਼ੀਅਲ ਆਇਲ ਇਹਦਾ ਜ਼ਿਆਦਾ ਮਤਲਬ ਵੀ ਥੋੜਾ ਖੁਸ਼ਬੂਦਾਰ ਹੁੰਦਾ, ਇਹਨਾਂ 'ਚ ਐਸੈਂਸ਼ੀਅਲ ਆਇਲ ਹੁੰਦਾ। ਚੌਥਾ ਜਿਵੇਂ ਆਪਣੇ ਕੋਲ ਚਾਰ ਤਰ੍ਹਾਂ ਦੇ ਮਿੰਟ ਨੇ ਇੱਥੇ ਆਪਣੇ ਕੋਲ, ਪੁਦੀਨਾ, ਪੁਦੀਨਾ ਮਤਲਬ ਦੇਸੀ ਨਹੀਂ, ਮੈਂਥਾ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਪੁਦੀਨੇ ਵਾਲੇ ਪਲਾਂਟ ਹੈ, ਉਹਦੇ ਵਿੱਚ ਆਪਣੇ ਕੋਲ ਹੋ ਗਿਆ ਜੀ Japanese mint, orange mint, spearmint ਤੇ ਚੌਥਾ ਹੋ ਗਿਆ ਆਪਣੇ ਕੋਲ ਪੈਪਰਮਿੰਟ। ਪੈਪਰਮਿੰਟ ਤੁਸੀਂ ਦੇਖਿਆ ਹੋਣਾ, ਉਹ ਸੈਂਟਰ ਫਰੈਸ਼ ਦੇ ਵਿੱਚ ਟੇਸਟ ਆਉਂਦਾ, ਜਾਂ ਬੱਚਿਆਂ ਨੂੰ ਜਿਹੜਾ ਕਫ ਸਿਰਪ ਦਿੰਦੇ ਆ, ਖੰਘ ਵਾਲੀ ਦਵਾਈ ਜਦੋਂ ਠੰਡੀ ਲੱਗਦੀ ਆ, ਉਹਦੇ ਵਿੱਚ ਮੈਂਥੇ ਦੀ ਕੋਈ ਟਾਈਪ ਪਾਈ ਹੋਊਗੀ, ਮਾਈਟ ਬੀ ਉਹ ਜੈਪਨੀਜ਼ ਮਿੰਟ ਹੋਵੇ ਜਾਂ ਪੈਪਰਮਿੰਟ ਹੋਵੇ। ਜਿਹੜੀ ਆਪਣੀ ਟੋਟਲ ਇੱਥੇ ਕੋਈ 13-14 ਹਜ਼ਾਰ ਕਿੱਲਾ ਸਾਰੇ ਪੰਜਾਬ ਦੇ ਵਿੱਚ ਸਾਰੇ ਜੇ ਹੁੰਦਾ, ਇਹਦੀ ਕੋਈ ਐਕਚੁਅਲ ਵੈਲਿਊ ਨਹੀਂ ਹੈਗੀ। 13-14 ਹਜ਼ਾਰ ਕਿੱਲਾ ਮੰਨਿਆ ਜਾਂਦਾ ਵੀ ਇੰਨੇ ਕਿ ਇਹ, ਕਿਉਂਕਿ ਹੁਣ ਤਾਂ ਪਹਿਲਾਂ 18,000 ਸੀ, 15,000, ਗਰੋਥ ਘਟ ਰਹੀ ਆ, ਮੈਂਥਾ ਘਟ ਰਿਹਾ, ਲੇਕਿਨ 13-14 ਹਜ਼ਾਰ ਕਿੱਲੇ ਤੇ ਸਟੈਗਨੇਟ ਜਿਹਾ ਹੈਗਾ। ਉਹਦੇ ਵਿੱਚ 90% ਜੈਪਨੀਜ਼ ਮਿੰਟ ਹੀ ਹੁੰਦਾ। ਉਹਦੇ ਵਿੱਚ ਵੀ ਗਾਹਾਂ ਦੋ ਵੈਰਾਈਟੀਆਂ ਆ ਗਈਆਂ, ਸਿਮ 29, ਸਰ 2 ਮਿੰਟ ਬਾਅਦ, ਸਿਮ 29, ਸਿਮ 29 ਤੇ ਸਿਮ ਕ੍ਰਾਂਤੀ। ਜਿਹਦੇ ਵਿੱਚ ਕੀ ਆ, ਜਿਹੜੀ ਸਿਮ 29 ਹੈਗੀ ਆ, ਉਹ ਲੇਟੈਸਟ ਆ, 2023-24 ਦੇ ਵਿੱਚ ਰਿਲੀਜ਼ ਹੋਈ ਸੀਗੀ। ਸਿਮ ਕ੍ਰਾਂਤੀ 2020 ਦੇ ਵਿੱਚ ਹੋਈ ਸੀਗੀ। ਸਿਮ ਕ੍ਰਾਂਤੀ ਦਾ ਹੈਗਾ 0.5% ਤੇਲ ਤੇ ਜਿਹੜੀ ਸਿਮ 29 ਨਵੀਂ ਰਿਲੀਜ਼ ਹੋਈ ਆ, ਉਹ 'ਚ ਹੈਗਾ 1%।
ਮਤਲਬ ਉਹ 'ਚ ਡਬਲ ਤੇਲ ਆ ਉਹਦੇ ਨਾਲ। ਜੇ ਕੋਈ ਕਮਰਸ਼ੀਅਲ 'ਚ ਕੋਈ ਕਰਨਾ ਚਾਹੁੰਦਾ, ਕੋਈ ਲਾਉਂਦਾ ਜਾਂ ਕੋਈ ਲਗਾਉਂਦਾ ਹੋਵੇ ਤਾਂ ਉਹਨਾਂ ਨੂੰ ਇਹ ਦੱਸੀ ਜਾ ਸਕਦੀ ਹੈ। ਇਸ ਤੋਂ ਇਲਾਵਾ ਆਪਣੇ ਕੋਲ ਫੈਨਲ ਹੁੰਦੀ ਹੈ, ਸੌਂਫ ਹੁੰਦੀ ਹੈ। ਸੌਂਫ ਵੀ ਕਿਉਂਕਿ ਮੈਡੀਸਨਲ ਹੈ ਜੀ, ਉਹਦੀ ਕਲਿਨਰੀ ਪ੍ਰੋਪਰਟੀਜ਼ ਹੈਗੀਆਂ ਨੇ, ਮੈਡੀਸਨਲ ਪ੍ਰੋਪਰਟੀਜ਼ ਹੈਗੀਆਂ। ਸੌਂਫ ਦੀ ਵੀ ਇੱਥੇ ਆਪਾਂ ਪਲਾਂਟੇਸ਼ਨ ਕਰਦੇ ਆ ਤੇ ਸੌਂਫ ਦੀ ਵੈਰਾਈਟੀ ਰਿਲੀਜ਼ ਕੀਤੀ ਗਈ ਆ। ਇਹ ਸਾਰੀਆਂ ਜਿਹੜੀਆਂ ਅਨਰਿਲੀਜ਼ਡ ਵੈਰਾਈਟੀਆਂ ਨੇ, ਇਹ ਆਪਣੇ ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਵਾਈਲਡ ਟਾਈਪ ਹੀ ਹੋ ਗਈਆਂ ਜਾਂ ਆਪਾਂ ਕਿੱਥੋਂ ਨਾਰਮਲ ਜਿਵੇਂ ਬਾਈ ਕਰ ਲਈਆਂ, ਇਹਨਾਂ ਤੋਂ ਬਾਈ ਕਰ ਲਈਆਂ ਜਾਂ ਆਪਣੇ ਕੋਲ ਬਹੁਤ ਦੇਰ ਦੀ ਚੱਲੀਆਂ ਆ ਰਹੀਆਂ। ਇਹਦਾ ਨਾਮ ਨਹੀਂ ਹੈਗਾ ਵੈਰਾਈਟੀ ਦਾ, ਆਪਣੇ ਕੋਲ ਇਹ ਫੈਮਿਲੀ ਨੇਮ ਹੈ ਇਕੱਲਾ। ਲੇਕਿਨ ਆਹ ਜਿਵੇਂ ਮੇਥੀ ਆਪਣੇ ਕੋਲ ਵੈਰਾਈਟੀਆਂ ਰਿਲੀਜ਼ ਹੈਗੀਆਂ ਨੇ, ਇਹਦੀਆਂ ਹਲਦੀ ਦੀਆਂ ਵੈਰਾਈਟੀਆਂ ਰਿਲੀਜ਼ ਹੈਗੀਆਂ ਨੇ। ਜਿਵੇਂ ਆਪਣੇ ਕੋਲ ਹਲਦੀ ਦੋ ਤਰ੍ਹਾਂ ਦੀ ਹੈ ਇੱਥੇ ਜੀ।